ਪਠਾਨਕੋਟ ਦੇ ਦਲਹੋਜੀ ਰੋਡ ਤੇ ਉਸ ਵੇਲੇ ਮਾਹੌਲ ਤਣਾਪੂਰਨ ਹੋ ਗਿਆ ਜਦ ਦੋ ਕਾਰਾਂ ਨੂੰ ਅੱਗ ਲੱਗ ਗਈ ਅਤੇ ਦੋਵੇਂ ਕਾਰਾਂ ਸੜ ਕੇ ਸੁਆਹ ਹੋ ਗਈਆਂ ਦੱਸ ਦੇ ਚੱਲੀਏਗੀ ਦਲਹੋਜੀ ਰੋਡ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਰੋੜਾ ਬਰਾਦਰੀ ਦੀ ਮੇਲ ਲੱਗੀ ਹੋਈ ਸੀ ਜਿੱਥੇ ਲੋਕ ਆਪਣੇ ਦੇਵਤਿਆਂ ਦੇ ਮੱਥਾ ਟੇਕਣ ਪਹੁੰਚੇ ਹੋਏ ਸਨ ਜਦ ਇਹਨਾਂ ਦੋਨਾਂ ਕਾਰਾਂ ਨੂੰ ਅੱਗ ਲੱਗੀ ਤਾਂ ਇਹਨਾਂ ਵਿੱਚ ਇੱਕ ਕਾਰ ਅਜੀਬ ਸੀ ਜਿਸ ਨੂੰ ਇੱਕ ਕਾਰਸਵਾਰ ਵਿੱਚ ਬੈਠਿਆ ਹੋਇਆ ਸੀ ਅਤੇ ਹਲਕੀ ਅੱਗ ਨੂੰ ਵੱਡੀ ਅੱਗ 'ਚ ਤਬਦੀਲ ਹੁੰਦਾ ਵੇਖ ਲੋਕਾਂ ਕਾਰ ਸਵਾਰ ਨੂੰ ਹੇਠਾਂ ਉਤਰਨ ਲਈ ਕਿਹਾ ਜਿਸ ਦੇ ਬਾਅਦ ਉਹ ਕਾਰ ਵਿੱਚੋਂ ਬਾਹਰ ਨਿਕਲ ਆਇਆ ਅਤੇ ਦੇਖਦੇ ਹੀ ਦੇਖਦੇ ਦੋਵੇਂ ਕਾਰਾਂ ਸੜ ਕੇ ਸਵਾਹ ਹੋ ਗਈਆਂ ਇਸ ਦੀ ਜਾਣਕਾਰੀ ਦਿੰਦੇ ਹੋਏ ਕਾਰ ਮਾਲਕ ਨੇ ਦੱਸਿਆ ਕਿ ਉਹ ਜਲੰਧਰ ਤੋਂ ਆਪਣੇ ਦੇਵਤਿਆਂ ਦੇ ਮੱਥਾ ਟੇਕਣ ਲਈ ਆਏ ਹੋਏ ਸਨ ਜਾਂ ਦੀ ਹਾਸਾ ਵਾਪਰ ਗਿਆ ਕੀ ਨਾਮ ਹੈਗਾ ਔਰ ਕਿਹੜਾ ਸ਼ਹਿਰ ਆ ਆਪਣਾ ਸਰ ਮੈਂ ਰਿੰਕੂ ਮੇਰਾ ਨਾਮ ਰਿੰਕੂ ਹੈ ਜੀ ਜਲੰਧਰ ਤੋਂ ਆਏ ਸੀ ਜੀ ਮੱਥਾ ਟੇਕਣ ਵਾਸਤੇ ਆਏ ਸੀ ਤੇ ਗੱਡੀ ਛਾਵੇਂ ਖੜੀ ਕੀਤੀ ਸੀ ਮੈਂ ਕਿਾ ਚਲੋ ਧੁੱਪੇ ਗਰਮਣਾ ਹੋ ਜਾਏ ਤਾਂ ਥੋੜੀ ਦੇਰ ਬਾਅਦ ਮੱਥਾ ਟੇਕ ਕੇ ਆਪਾਂ ਅੰਦਰ ਪ੍ਰਸ਼ਾਦਾ ਵਗੈਰਾ ਛੱਕਰੇ ਸੀ ਰੈਸਟ ਕਰਨ ਵਾਸਤੇ ਰੁਕੇ 10 ਮਿੰਟ ਵਾਸਤੇ ਤੇ ਪਿੱਛੋਂ ਭਾਜੀ ਬਲਾਨ ਆਏ ਕਿ ਗੱਡੀ ਦੇ ਟਾਇਰ ਨੂੰ ਅੱਗ ਲੱਗੇ ਜਿੰਨੇ ਦੇਰ ਨੂੰ ਆ ਕੇ ਦੇਖਿਆ ਤਾਂ ਗੱਡੀ ਕਾਫੀ ਜਲ ਚੁੱਕੀ ਸੀ ਤੇ ਸੈਲਫ ਮਾਰਨ ਦੀ ਕੋਸ਼ਿਸ਼ ਕੀਤੀ ਸੈਲਫ ਚੱਲੇ ਨਹੀਂ ਫਿਰ ਭਾਜੀ ਨੇ ਮੈਨੂੰ ਬਾਹਰ ਕੱਢਿਆ ਗੱਡੀ ਤੋਂ ਕਿ ਬਾਹਰ ਆ ਜਾਓ ਕਾਫੀ ਜ਼ਿਆਦਾ ਅੱਗ ਲੱਗ ਚੁੱਕੀ ਇਸਾਰੋ ਕੀ ਮੰਗੀ ਹੈਗੀ ਆਪਣੀ ਮੰਕੀ ਮੈਂ ਤਾਂ ਇੰਸ਼ੋਰੈਂਸ ਇੱਕ ਇੰਸ਼ੋਰੈਂਸ ਦਾ ਫੁੱਲ ਕਲੇਮ ਮਿਲ ਜੇ ਪਹਿਲਾਂ ਤਾਂ ਬਾਕੀ ਜੋ ਹੋਏਗਾ ਜੀ ਦੇਖਾਂਗੇ ਕਿਹੜੀ ਗੱਡੀ ਸੀਗੀ ਤੇ ਟਾਟਾ ਐਲਟਰੋਜ਼ ਹੈ ਜੀ 2022 ਮਾਡਲ ਦਸੰਬਰ ਇਹ ਫਾਇਰ ਬਗੇਡ ਮੁਕੇ ਤੇ ਪਹੁੰਚੀ ਸੀ ਹਾਂਜੀ ਫੋਨ ਕੀਤਾ ਸੀ 10 ਮਿੰਟ ਹੋ ਗਏ ਸੀ ਕਿਉਂਕਿ ਕਿਸੇ ਘਰ ਚ ਅੱਗ ਲੱਗੀ ਸੀ ਪਹਿਲਾਂ ਉੱਥੇ ਉਹ ਬਿਜੀ ਸੀ ਓਨੀ ਦਿਰ ਨੂੰ ਆ ਗਏ ਸੀ ਕਾਰਨ ਪਤਾ ਚੱਲਿਆ ਤੁਹਾਨੂੰ ਕਿ ਨਹੀਂ ਸਰ ਮੈਂ ਆਪਣਾ ਉਰ ਕੀ ਗੱਲਬਾਤ ਹੋਈ ਹੈ ਮਨੋਤ ਰਾਜ ਜੀ ਸੇਵਾਦਾਰ ਐਥੋਂ ਦੇ ਇੱਥੇ ਬੈਠੇ ਦੇ ਸੀ ਅਸੀਂ ਮੰਦਰ ਦੇ ਅੱਗੇ ਤੇ ਇੱਕਦਮ ਉੱਥੋਂ ਪਤਾ ਲੱਗਿਆ ਕਿ ਉੱਥੇ ਅੱਗ ਲੱਗ ਗਈ ਹੈ ਸਮਝ ਨਹੀਂ ਲੱਗੀ ਕਿਸ ਤਰ੍ਹਾਂ ਅੱਗ ਲੱਗ ਗਈ ਉੱਥੇ ਸਾਰਿਆਂ ਦਾ ਚੱਲ ਦੋ ਤਿੰਨ ਗੱਡੀਆਂ ਸੀ ਚਾਰ ਗੱਡੀਆਂ ਦੋ ਗੱਡੀਆਂ ਉਹਨਾਂ ਨੇ ਕੱਢ ਲਈਆਂ ਉੱਥੋਂ ਦੋ ਗੱਡੀਆਂ ਬਾਕੀ ਰਹਿ ਗਈਆਂ ਉੱਥੇ ਜੀ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ 15 20 ਮਿੰਟ ਅੱਧੇ ਘੰਟੇ ਬਾਅਦ ਆਈ ਹੈ ਉਸ ਵੇਲੇ ਕੱਤੇ ਗੱਡੀਆਂ ਨਹੀਂ ਸਾਡੇ ਕੋਲ ਤੇ ਅੱਧੇ ਘੰਟੇ ਬਾਅਦ ਆਖੋ ਜੀ ਉੱਥੇ ਜੀ ਅਸੀਂ ਤਾਂ ਸਾਰੇ ਇੱਥੇ ਸੇਵਾਦਾਰ ਇੱਥੇ ਇਕੱਠੇ ਹੋਏ ਰਹੇ ਸੀ ਸਾਰੇ ਦੇਖਣ ਦੇ ਹੀ ਅੱਤਰ ਜਿਹੜੀ ਅੱਗ ਲੱਗੀ ਹੈ ਇਹ ਜਗਾ ਕਿੱਥੇ ਹੈਗੀ ਹੈ ਇਹ ਰੋਡਵੰਸ ਇੰਪਰੂਵਮੈਂਟ ਟਰਸਟੀ ਦੀ ਜਿਹੜੀ ਕਲੋਨੀ ਹੈਗੀ ਆ ਉਹਦੇ ਵਿੱਚ ਹੈਗੀ ਆ ਰੋਡਵੰਸ ਸਵਾ ਦੀ ਜਗਾ ਹੈਗੀ ਆ ਪੁਰਾਣੀ ਕਚੈਰੀ ਦੇ ਬਿਲਕੁਲ ਸਾਹਮਣੇ ਜਿਹਨਾਂ ਦੀ ਗੱਡੀਆਂ ਹੈਗੀਆਂ ਉਹ ਕਿੱਥੋਂ ਆ ਪਏ ਇੱਕ ਤੇ ਲੋਕਲ ਹੀ ਸੀ ਇੱਥੋਂ ਨੇ ਕੋਈ ਗੱਡੀ ਲਾ ਕੇ ਗਿਆ ਸੀ ਮਾਰਕੀਟ ਦੇ ਵਿੱਚ ਦੂਸਰਾ ਇੱਕ ਸੈਨ ਕਟ ਦੇ ਹੀ ਗਿਆ ਇੱਕ ਲੋਕਲ ਸੀਗਾ ਤੇ ਇੱਕ ਉੱਥੇ ਮੰਦਿਰ ਮੱਠਾ ਦੇਖਣ ਆਏ ਦੇ ਸੀ ਉਹਨਾਂ ਨੇ ਗੱਡੀ ਉੱਥੇ ਲਗਾਈ ਤੇ ਆ ਕੀ ਮੰਗ ਕੀ ਹੈਗੀ ਆ ਮੰਗੇ ਆ ਸਰਕਾਰ ਕੋਲੋਂ ਕਿ ਇਹਨਾਂ ਦੀ ਇੰਸ਼ੋਰੈਂਸ ਜਿਹੜੇ ਇਹਨਾਂ ਦੇ ਨੁਕਸਾਨ ਹੋਇਆ ਇਹਨਾਂ ਦਾ ਪੂਰਾ ਕੀਤਾ ਜਾਏ ਕੁਛ ਠੀਕ ਹੈ ਕੁਛ ਕਾਰਨਾਂ ਦਾ ਪਤਾ ਲੱਗਿਆ ਕਿ ਕੋਈ ਕਾਰਨ ਆਪ ਗਰਮੀ ਦੇ ਨਾਲ ਅਲੱਗ ਲੱਗੀ ਜੀ ਕੋਈ ਇਸ ਤਰ੍ਹਾਂ ਪਤਾ ਨਹੀਂ ਲੱਗਦਾ ਗੱਡੀ ਦੇ ਇਲਾਵਾ ਕੁਝ ਹੋਰ ਤਾਂ ਨਹੀਂ ਬਚਾਓ ਹੋ ਗਿਆ ਜੀ ਗੱਡੀ ਦੇ ਵਿੱਚ ਬੈਠੇ ਦੇ ਸੀ ਇਹਨਾਂ ਨੂੰ ਆਵਾਜ਼ ਮਾਰ ਕੇ ਜਿਆ ਬੰਦਾ ਬਾਹਰ ਕਢਾਇਆ ਤੇ ਬਚਾਓ ਗਿਆ ਨਹੀਂ ਤੇ ਅੰਦਰ ਲਾਕ ਹੋ ਜਾਣੀ ਸੀ ਗੱਡੀ